ਤੁਹਾਨੂੰ ਇਸ ਮਾਮਲੇ ਦੀ ਜਾਣਕਾਰੀ ਦੇ ਦਿੰਦੇ ਆ ਕਿ ਜਦੋਂ ਵੀ ਕਿਸੇ ਸੜਕ ਨੂੰ ਬਣਾਇਆ ਜਾਂਦਾ ਹੈ ਤਾਂ ਉਸ ਦੇ ਉੱਤੇ ਲੁੱਕ ਪਾਈ ਜਾਂਦੀ ਹੈ ਸਭ ਤੋਂ ਪਹਿਲਾਂ, ਜਿਸ ਤੋਂ ਬਾਅਦ ਉਸ ਨੂੰ ਕੁਝ ਦਿਨਾਂ ਲਈ ਛੱਡ ਦਿੱਤਾ ਜਾਂਦਾ ਹੈ। ਲੇਕਿਨ ਇਹ ਕੰਮ ਜੋ ਗਰਮੀਆਂ ਦੇ ਵਿੱਚ ਹੁੰਦਾ ਹੈ, ਲੇਕਿਨ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਹਾਈਵੇ ਦੇ ਉੱਤੇ ਸਰਦੀਆਂ ਦੇ ਵਿੱਚ ਕੜਾਕੇ ਦੀ ਠੰਡ ਦੇ ਵਿੱਚ ਦਸੰਬਰ 'ਚ ਇਹ ਕੰਮ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੁਹਾਨੂੰ ਪੋਲਾਂ ਦੇ ਉੱਤੇ ਜਾ ਕੇ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਸੜਕ ਬਣਾਈ ਜਾ ਰਹੀ ਸੀ ਅਤੇ ਇਸ ਦਾ ਕੰਮ ਵਿੱਚੇ ਛੱਡਣ ਕਾਰਨ ਇੱਥੇ ਲਗਾਤਾਰ ਹਾਦਸੇ ਹੁੰਦੇ ਜਾ ਰਹੇ ਨੇ। ਮਹੱਤਵਪੂਰਨ ਜਾਣਕਾਰੀ ਜ਼ਰੂਰ ਦੇ ਦਿੰਦੇ ਆ ਕਿ ਇਹ ਜੋ ਹਾਈਵੇ ਆ ਉਹ ਤਿੰਨ ਐਮਐਲਏ ਦੇ ਹਲਕਿਆਂ ਨੂੰ ਕ੍ਰੋਸ ਕਰਦਾ ਹੋਇਆ ਨਿਕਲਦਾ ਹੈ। ਆਮ ਆਦਮੀ ਪਾਰਟੀ ਦੇ ਤਿੰਨ ਐਮਐਲਏ ਦੇ ਹਲਕਿਆਂ ਦੇ ਵਿੱਚੋਂ ਇਹ ਹਾਈਵੇ ਨਿਕਲਦਾ ਹੈ, ਜਿੱਥੇ ਕਿ ਇਹ ਹਾਈਵੇ ਦੀ ਸੜਕਾਂ ਖਰਾਬ ਕੀਤੀਆਂ ਹੋਈਆਂ, ਲੇਕਿਨ ਅੱਜ ਤੱਕ ਕਿਸੇ ਵੀ ਰਾਜਨੇਤਾ ਵੱਲੋਂ ਇਹ ਮੁੱਦਾ ਨਹੀਂ ਚੱਕਿਆ ਗਿਆ, ਇਹ ਕੋਸ਼ਿਸ਼ ਨਹੀਂ ਕੀਤੀ ਗਈ ਕਿ ਇਸ ਹਾਈਵੇ ਨੂੰ ਸਹੀ ਕਰਵਾਇਆ ਜਾ ਸਕੇ। ਅਧਿਕਾਰੀਆਂ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਦ ਕਿ ਸਰਦੀਆਂ ਦੇ ਵਿੱਚ ਅਗਰ ਇਹ ਸੜਕਾਂ ਨਹੀਂ ਬਣਾਈਆਂ ਜਾ ਸਕਦੀਆਂ ਕਿਸੇ ਵੀ ਤਰੀਕੇ ਦੇ ਨਾਲ, ਕਿਉਂਕਿ ਕੜਾਕੇ ਦੀ ਠੰਡ ਪੈਂਦੀ ਹੈ, ਤਾਂ ਉਹਨਾਂ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਸੜਕ ਪੱਟ ਦਿੱਤੀ ਜਾਂਦੀ ਹੈ। ਅਤੇ ਲੁਧਿਆਣੇ ਦੀਆਂ ਕਈ ਅਜਿਹੀਆਂ ਸੜਕਾਂ ਨੇ ਜੋ ਰਾਜਨੀਤੀ ਦੀ ਭੇਟ ਚੜ ਗਈਆਂ, ਜਿਨ੍ਹਾਂ ਦਾ ਕੁਝ ਹਿੱਸਾ ਤਾਂ ਬਣ ਜਾਂਦਾ ਹੈ ਅਤੇ ਕੁਝ ਹਿੱਸਾ ਵਿੱਚੇ ਹੀ ਛੱਡ ਦਿੱਤਾ ਜਾਂਦਾ ਹੈ।
ਸੜਕ ਤੇ ਬਹੁਤ ਜ਼ਿਆਦਾ ਖਰਾਬ, ਅੱਜ ਦੀ ਖਰਾਬ ਨਹੀਂ ਇਹ, ਇਹਦੇ ਕਮ ਸੇ ਕਮ ਮਹੀਨਾ ਡੇਢ ਮਹੀਨਾ ਹੋ ਗਿਆ।
ਨਹੀਂ, ਇਹ ਸਰਦੀਆਂ ਦੇ ਵਿੱਚ ਪੁੱਟੀ ਗਈ, ਜਦ ਕਿ ਸਰਦੀਆਂ ਦੇ ਵਿੱਚ ਸੜਕ ਤੁਸੀਂ ਪੱਟ ਨਹੀਂ ਸਕਦੇ ਔਰ ਦੁਬਾਰਾ ਬਣਾਉਣੀ ਬਹੁਤ ਮੁਸ਼ਕਲ ਦਾ ਕੰਮ ਆ, ਲੇਕਿਨ ਪ੍ਰਸ਼ਾਸਨ ਨੇ ਗਲਤੀ ਕੀਤੀ ਕਿ ਨਹੀਂ?
ਬਿਲਕੁਲ ਗਲਤੀ ਕੀਤੀ ਆ, ਕਿਉਂਕਿ ਲੁੱਕ ਦਾ ਕੰਮ ਜਿਹੜਾ ਉਹ ਗਰਮੀਆਂ 'ਚ ਹੁੰਦਾ।
ਗਈ ਉਹ ਕੀ ਹੋਇਆ ਸੀ ਤੁਹਾਡੇ ਨਾਲ?
ਕਿਵੇਂ ਮਤਲਬ ਸਕੂਟਰੀ ਤਿਲਕ ਕੇ ਪਾਸੇ ਹੋ ਗਈ, ਜਿੱਦਾਂ ਸਾਰੀ ਬੱਜਰੀ ਪਈ ਹੈ, ਬੱਜਰੀ ਤੋਂ ਜਦੋਂ ਕ੍ਰਾਸ ਕਰੀਦਾ ਜਾਮ ਲੱਗਾ ਸੀ ਬਹੁਤ ਤਕੜਾ, ਤੇ ਲਾਗੇ ਲਾਗੇ ਲੰਘਦੇ ਸਹਿਜੇ ਜੇ ਜਾਂਦੇ, ਤੇ ਇੱਕ ਮੈਂ ਡਿੱਗਣ ਲੱਗਾ, ਇੱਕ ਮੇਰੇ ਤੋਂ ਅੱਗੇ ਲੇਡੀਜ਼ ਸੀ ਉਹ ਡਿੱਗੀ।
ਠੀਕ ਹੈ, ਤੇ ਜਾ ਕੇ ਅੱਛਾ ਜੀ, ਠੀਕ ਹੈ ਜੀ।
ਭਾਈ, ਇਹਨਾਂ ਨੂੰ 2 ਮਹੀਨੇ ਹੋ ਚੱਲੇ ਆ।
ਤੋੜੀ ਜਾਣਾ।
ਠੀਕ ਹੈ ਜੀ, ਇਹ ਸੜਕ ਇੱਥੋਂ ਦੀ ਲੈ ਕੇ ਉਹ ਪੁਲ ਤੱਕ ਟੁੱਟੀ ਹੋਈ ਆ ਸਾਰੀ ਸੜਕ।
ਠੀਕ ਹੈ।
ਇੱਥੇ ਬਹੁਤ ਲੋਕਾਂ ਦਾ ਐਕਸੀਡੈਂਟ ਹੁੰਦਾ ਵਾ, ਕਈ ਬਜ਼ੁਰਗ ਬੰਦੇ, ਕੋਈ ਕੁੜੀਆਂ, ਕੋਈ ਮੁੰਡੇ, ਬਹੁਤ ਲੋਕ ਡਿੱਗਦੇ ਇੱਥੇ।
ਤੇ
ਇੱਧਰੋਂ ਹੀ ਸਾਰੇ ਕੰਮਾਂ ਕਾਰਾਂ ਤੇ ਜਾਂਦੇ ਆ। ਸਵੇਰੇ ਸਵੇਰੇ ਦਾ ਟਾਈਮ ਆ, ਤੁਹਾਨੂੰ ਪਤਾ ਧੁੰਦ ਦਾ ਟਾਈਮ ਆ, ਬਹੁਤ ਐਕਸੀਡੈਂਟ ਹੁੰਦੇ ਆ। ਦਿਹਾੜੀ ਦੇ ਵਿੱਚ 10 ਐਕਸੀਡੈਂਟ ਹੋ ਜਾਂਦੇ ਆ। ਤੁਹਾਡੇ ਤੋਂ ਆਉਣ ਤੋਂ ਪਹਿਲਾਂ ਸਵੇਰੇ ਇੱਥੇ ਇੱਕ ਐਕਸੀਡੈਂਟ ਹੋ ਕੇ ਹਟਿਆ ਵਾ।
ਪਹਿਲਾਂ
ਹਾਂਜੀ, ਹੋ ਕੇ ਹਟਿਆ ਵਾ।
ਇਹਨਾਂ ਦਾ ਹੋਇਆ ਐਕਸੀਡੈਂਟ?
ਉਹ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਹੀ ਵੱਜਿਆ ਵਾ, ਸਿਰਫ ਉਹ ਟੋਏ ਕਰਕੇ, ਟੋਏ ਕਰਕੇ।
ਉਹ ਇਹ ਟੋਏ ਕਰਕੇ। ਨਹੀਂ, ਇੱਥੇ ਕਦੀ ਜਿਹੜੇ ਇੱਥੋਂ ਦੇ ਐਮਐਲਏ ਨੇ ਜਾਂ ਹੋਰ ਰਾਜਨੇਤਾ, ਕਦੀ ਉਹਨਾਂ ਨੇ ਨਹੀਂ?
ਇਹ ਗਲੀ 8 ਨੰਬਰ ਗਲੀ ਆ, ਠੀਕ ਆ।
ਹਾਂਜੀ,
ਇਹ ਗਲੀ ਦੇ ਵਿੱਚ ਗਾਵੜੀਆ ਸਾਹਿਬ ਦਾ ਦਫ਼ਤਰ ਆ। ਉਹਨਾਂ ਨੂੰ ਵੀ ਕੋਈ ਹੈ ਨਹੀਂ ਫਿਕਰ ਟਕਾ, ਕੋਈ ਲੈਣਾ ਦੇਣਾ ਨਹੀਂ।
ਕੋਈ ਲੈਣਾ ਦੇਣਾ ਨਹੀਂ।
ਵੇਖ ਲਓ, ਉਹਨਾਂ ਦੀ ਗਲੀ ਦੇ ਕੋਲ ਟੋਇਆ ਵਾ।
Jan Hetaishi, टीआरपी नहीं खरीदते, भरोसा जीतते हैं हम।
ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਲੁਧਿਆਣਾ ਦੇ ਵਿੱਚ ਅਕਸਰ ਸੜਕਾਂ ਬਣਾਉਣ ਨੂੰ ਲੈ ਕੇ ਅਤੇ ਸੜਕਾਂ ਪੱਟਣ ਨੂੰ ਲੈ ਕੇ ਮੁੱਦਾ ਚਰਚਾ ਦਾ ਵਿਸ਼ੇ ਬਣਿਆ ਰਹਿੰਦਾ ਹੈ, ਲੇਕਿਨ ਅੱਜ ਤੁਹਾਨੂੰ ਲੁਧਿਆਣਾ ਦੀ ਇੱਕ ਅਜਿਹੀ ਸੜਕ ਦੇ ਬਾਰੇ ਜਾਣਕਾਰੀ ਦਵਾਂਗੇ ਜਿਸ ਦੇ ਇੱਕ ਅਨੋਖੇ ਤਰੀਕੇ ਦੇ ਨਾਲ ਡਿਜ਼ਾਈਨਿੰਗ ਕੀਤੀ ਗਈ ਹੈ, ਜਿਸ ਦੀ ਡਿਜ਼ਾਈਨਿੰਗ ਇਸ ਤਰੀਕੇ ਦੇ ਨਾਲ ਕੀਤੀ ਗਈ ਹੈ ਕਿ ਇੱਕ ਵਾਰੀ ਦੇਖ ਕੇ ਤੁਸੀਂ ਵੀ ਜ਼ਰੂਰ ਦੰਗ ਰਹਿ ਜਾਓਗੇ। ਪਹਿਲਾਂ ਤੁਹਾਨੂੰ ਦੱਸ ਦਿੰਦੇ ਆ, ਇਹ ਸੜਕ ਲੁਧਿਆਣਾ ਦੇ ਸਾਊਦਰਨ ਬਾਈਪਾਸ ਕਹੇ ਜਾਂਦੇ ਹਾਈਵੇ ਦੇ ਉੱਤੇ ਬਣੀ ਹੈ। ਇਹ ਸਾਊਦਰਨ ਬਾਈਪਾਸ ਜੋ ਕਿ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਦੋਰਾਹਾ ਤੱਕ ਜਾਂਦਾ ਹੈ। ਇਸ ਹਾਈਵੇ ਦੇ ਉੱਤੇ ਜੋ ਪੁਲ ਬਣੇ ਨੇ, ਇਹਨਾਂ ਪੁਲਾਂ ਦੇ ਉੱਤੇ PWD ਵੱਲੋਂ ਇਸ ਤਰੀਕੇ ਦੇ ਨਾਲ ਸੜਕ ਬਣਾਈ ਜਾ ਰਹੀ ਹੈ, ਜਾਂ ਕਹਿ ਦਈਏ ਸੜਕ ਬਣਾਉਂਦੇ ਹੋਏ ਕੰਮ ਵਿਚਕਾਰ ਛੱਡ ਦਿੱਤਾ ਗਿਆ ਹੈ, ਜਿਸ ਕਾਰਨ ਰੋਜ਼ਾਨਾ ਇੱਥੇ ਦਰਜਨਾਂ ਦੇ ਹਿਸਾਬ ਨਾਲ ਸੜਕ ਹਾਦਸੇ ਹੋ ਰਹੇ ਨੇ। ਤੁਹਾਨੂੰ ਸੜਕ ਦੀਆਂ ਲਾਈਵ ਤਸਵੀਰਾਂ ਮੌਕੇ ਦੇ ਉੱਤੇ ਦਿਖਾ ਦਿੰਨੇ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਸੜਕ ਨੂੰ ਕਿਸ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਸੀ ਅਤੇ ਇਸ ਦਾ ਕੰਮ ਵਿੱਚ ਵਿਚਾਲੇ ਹੀ ਛੱਡਣ ਕਾਰਨ ਇੱਥੇ ਲਗਾਤਾਰ ਹਾਦਸੇ ਹੋ ਰਹੇ ਨੇ। ਤੁਹਾਨੂੰ ਇਸ ਮਾਮਲੇ ਦੀ ਜਾਣਕਾਰੀ ਦੇ ਦਿੰਨੇ ਆ ਕਿ ਜਦੋਂ ਵੀ ਕਿਸੇ ਸੜਕ ਨੂੰ ਬਣਾਇਆ ਜਾਂਦਾ ਹੈ ਤਾਂ ਉਸ ਦੇ ਉੱਤੇ ਲੁੱਕ ਪਾਈ ਜਾਂਦੀ ਹੈ ਸਭ ਤੋਂ ਪਹਿਲਾਂ, ਜਿਸ ਤੋਂ ਬਾਅਦ ਉਸ ਨੂੰ ਕੁਝ ਦਿਨਾਂ ਲਈ ਛੱਡ ਦਿੱਤਾ ਜਾਂਦਾ ਹੈ। ਲੇਕਿਨ ਇਹ ਕੰਮ ਜੋ ਗਰਮੀਆਂ ਦੇ ਵਿੱਚ ਹੁੰਦਾ ਹੈ, ਲੇਕਿਨ ਤੁਹਾਨੂੰ ਦੱਸ ਦਿੰਨੇ ਆ ਕਿ ਇਸ ਹਾਈਵੇ ਦੇ ਉੱਤੇ ਸਰਦੀਆਂ ਦੇ ਵਿੱਚ ਕੜਾਕੇ ਦੀ ਠੰਡ ਦੇ ਵਿੱਚ ਦਸੰਬਰ 'ਚ ਇਹ ਕੰਮ ਸ਼ੁਰੂ ਕਰ ਦਿੱਤਾ ਜਾਂਦਾ ਹੈ ਅਤੇ ਇਸ ਕੰਮ ਨੂੰ ਜਦੋਂ ਦੇਖਿਆ ਜਾਂਦਾ ਹੈ ਕਿ ਇੱਥੇ ਸੰਘਣੀ ਧੁੰਦ ਪੈ ਰਹੀ ਹੈ ਅਤੇ ਜੋ ਪਾਣੀ ਹੈ ਉਹਦਾ ਗਿਰਾਵ ਹੋ ਰਿਹਾ, ਜਿਸ ਕਾਰਨ ਸੜਕ ਨਹੀਂ ਬਣ ਪਾਉਂਦੀ ਅਤੇ ਇਸ ਦਾ ਕੰਮ ਵਿੱਚ ਵਿਚਾਲੇ ਹੀ ਛੱਡ ਦਿੱਤਾ ਜਾਂਦਾ ਹੈ, ਜਿਸ ਕਾਰਨ ਲਗਾਤਾਰ ਇਸ ਸੜਕਾਂ ਦੇ ਉੱਤੇ, ਇਸ ਹਾਈਵੇ ਦੇ ਉੱਤੇ ਸੜਕ ਹਾਦਸੇ ਹੋ ਰਹੇ ਨੇ। ਲੋਕ ਇਹਨਾਂ ਹਾਦਸਿਆਂ ਦਾ ਸ਼ਿਕਾਰ ਹੁੰਦੇ ਜਾ ਰਹੇ ਨੇ। ਤੁਹਾਨੂੰ ਪੁਲਾਂ ਦੇ ਉੱਤੇ ਜਾ ਕੇ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਸੜਕ ਬਣਾਈ ਜਾ ਰਹੀ ਸੀ ਅਤੇ ਇਸ ਦਾ ਕੰਮ ਵਿੱਚੇ ਛੱਡਣ ਕਾਰਨ ਇੱਥੇ ਲਗਾਤਾਰ ਹਾਦਸੇ ਹੁੰਦੇ ਜਾ ਰਹੇ ਨੇ। ਤੁਹਾਨੂੰ ਇੱਥੇ ਇੱਕ ਮਹੱਤਵਪੂਰਨ ਜਾਣਕਾਰੀ ਜ਼ਰੂਰ ਦੇ ਦਿੰਦੇ ਆ ਕਿ ਇਹ ਜੋ ਹਾਈਵੇ ਆ ਉਹ ਤਿੰਨ ਐਮਐਲਏ ਦੇ ਹਲਕਿਆਂ ਨੂੰ ਕ੍ਰੋਸ ਕਰਦਾ ਹੋਇਆ ਨਿਕਲਦਾ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਹਾਈਵੇ ਵੇਰਕਾ ਮਿਲਕ ਪਲਾਂਟ ਤੋਂ ਸ਼ੁਰੂ ਹੁੰਦਾ ਹੈ ਅਤੇ ਜਿਸ ਤੋਂ ਬਾਅਦ ਹਲਕਾ ਆਤਮ ਨਗਰ ਨੂੰ ਕ੍ਰੋਸ ਕਰਦੇ ਹੋਏ ਹਲਕਾ ਸਾਊਥ ਦੇ ਵੱਲ ਜਾਂਦਾ ਹੈ। ਇਸੇ ਦੇ ਨਾਲ ਨਾਲ ਹਲਕਾ ਗਿੱਲ ਨੂੰ ਵੀ ਇਹੀ ਬਾਈਪਾਸ ਕ੍ਰੋਸ ਕਰਦੇ ਹੋਏ ਜਾਂਦਾ ਹੈ। ਤਿੰਨ ਹਲਕਿਆਂ ਨੂੰ, ਯਾਨੀ ਕਿ ਆਮ ਆਦਮੀ ਪਾਰਟੀ ਦੇ ਤਿੰਨ ਐਮਐਲਏ ਦੇ ਹਲਕਿਆਂ ਦੇ ਵਿੱਚੋਂ ਇਹ ਹਾਈਵੇ ਨਿਕਲਦਾ ਹੈ, ਜਿੱਥੇ ਕਿ ਇਹ ਹਾਈਵੇ ਦੀ ਸੜਕਾਂ ਖਰਾਬ ਕੀਤੀਆਂ ਹੋਈਆਂ, ਲੇਕਿਨ ਅੱਜ ਤੱਕ ਕਿਸੇ ਵੀ ਰਾਜਨੇਤਾ ਵੱਲੋਂ ਇਹ ਮੁੱਦਾ ਨਹੀਂ ਚੱਕਿਆ ਗਿਆ, ਇਹ ਕੋਸ਼ਿਸ਼ ਨਹੀਂ ਕੀਤੀ ਗਈ ਕਿ ਇਸ ਹਾਈਵੇ ਨੂੰ ਸਹੀ ਕਰਵਾਇਆ ਜਾ ਸਕੇ, ਜਦ ਕਿ ਤਕਰੀਬਨ ਉਹ ਰੋਜ਼ਾਨਾ ਹੀ ਇਹਨਾਂ ਹਾਈਵੇਆਂ ਦੇ ਉੱਤੋਂ ਨਿਕਲਦੇ ਨੇ, ਰੋਜ਼ਾਨਾ ਉਹਨਾਂ ਦਾ ਆਉਣ ਜਾਣ ਹੁੰਦਾ, ਜਿਸ ਤੋਂ ਬਾਵਜੂਦ ਵੀ ਉਹਨਾਂ ਵੱਲੋਂ ਇਸ ਤਰਫ ਧਿਆਨ ਨਹੀਂ ਦਿੱਤਾ ਜਾ ਰਿਹਾ ਅਤੇ ਅਧਿਕਾਰੀਆਂ ਦੇ ਉੱਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਦ ਕਿ ਸਰਦੀਆਂ ਦੇ ਵਿੱਚ ਅਗਰ ਇਹ ਸੜਕਾਂ ਨਹੀਂ ਬਣਾਈਆਂ ਜਾ ਸਕਦੀਆਂ ਕਿਸੇ ਵੀ ਤਰੀਕੇ ਦੇ ਨਾਲ, ਕਿਉਂਕਿ ਕੜਾਕੇ ਦੀ ਠੰਡ ਪੈਂਦੀ ਹੈ, ਤਾਂ ਉਹਨਾਂ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਸੜਕ ਪੱਟ ਦਿੱਤੀ ਜਾਂਦੀ ਹੈ ਅਤੇ ਜਦੋਂ ਜ਼ਿਆਦਾ ਠੰਡ ਵੱਧ ਜਾਂਦੀ ਹੈ ਤਾਂ ਉਸ ਨੂੰ ਵਿੱਚ ਹੀ ਛੱਡ ਦਿੱਤਾ ਜਾਂਦਾ ਹੈ। ਤੁਹਾਨੂੰ ਇੱਥੇ ਇਹ ਜ਼ਰੂਰ ਦੱਸ ਦਿੰਦੇ ਆ ਕਿ ਸੜਕ ਹੈ ਉਹ ਜੋ ਦਸੰਬਰ ਦੇ ਮਹੀਨੇ ਦੇ ਵਿੱਚ ਪੱਟੀ ਗਈ ਸੀ, ਜਦ ਕਿ ਸਰਦੀਆਂ ਦੇ ਵਿੱਚ ਸੜਕ ਬਣਾਉਣਾ ਨਾਮੁਮਕਿਨ ਹੁੰਦਾ ਹੈ, ਲੇਕਿਨ ਕਿਤੇ ਨਾ ਕਿਤੇ ਅਧਿਕਾਰੀਆਂ ਦੀ ਇੱਥੇ ਵੱਡੀ ਲਾਪਰਵਾਹੀ ਸਾਹਮਣੇ ਆਉਂਦੀ ਹੈ, ਕਿਉਂਕਿ ਉਹਨਾਂ ਵੱਲੋਂ ਆਮ ਜਨਤਾ ਦੀ ਜ਼ਿੰਦਗੀ ਦੇ ਨਾਲ ਇਸ ਤਰੀਕੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਮੌਕੇ ਦੇ ਉੱਤੇ ਜੋ ਸੜਕ ਬਣਾਈ ਜਾ ਰਹੀ ਸੀ, ਜਿਸ ਦੇ ਉੱਤੇ ਬਜਰੀ ਵੀ ਸੁੱਟੀ ਜਾਂਦੀ ਹੈ, ਬਜਰੀ ਵੀ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਉਖੜ ਚੁੱਕੀ ਹੈ, ਜੋ ਦੁਬਾਰਾ ਸੜਕਾਂ ਦੇ ਉੱਤੇ ਬਿਖਰੀ ਹੋਈ ਹੈ। ਇਹਨਾਂ ਬਜਰੀਆਂ ਦੇ ਉੱਤੇ ਹੀ ਲਗਾਤਾਰ ਲੋਕ ਸਲਿੱਪ ਵੀ ਹੋ ਰਹੇ ਨੇ, ਲੇਕਿਨ ਅਧਿਕਾਰੀਆਂ ਵੱਲੋਂ ਇਹ ਤਰਫ ਧਿਆਨ ਨਹੀਂ ਦਿੱਤਾ ਜਾ ਰਿਹਾ। ਉੱਥੇ ਹੀ ਰਾਜਨੇਤਾਵਾਂ ਵੱਲੋਂ ਵੀ ਕਿਤੇ ਨਾ ਕਿਤੇ ਇਸ ਨੂੰ ਅਣਗਹਿਲੀ ਕੀਤੀ ਜਾ ਰਹੀ ਹੈ ਅਤੇ ਇਸੇ ਕਾਰਨ ਰੋਜ਼ਾਨਾ ਲੋਕ ਇੱਥੇ ਸੜਕੇ ਹਾਦਸੇ ਦਾ ਸ਼ਿਕਾਰ ਹੋ ਰਹੇ ਨੇ। ਇਸ ਸੰਬੰਧ ਦੇ ਵਿੱਚ ਅਸੀਂ ਜੋ ਇੱਥੋਂ ਰਾਹਗੀਰ ਨਿਕਲਦੇ ਉਹਨਾਂ ਦਾ ਵੀ ਜ਼ਰੂਰ ਗੱਲਬਾਤ ਕਰਾਂਗੇ। ਅਧਿਕਾਰੀ ਨੇ ਜਿਨ੍ਹਾਂ ਵੱਲੋਂ ਇਹ ਸੜਕਾਂ ਪੱਟੀਆਂ ਗਈਆਂ ਨੇ, ਉਹਨਾਂ ਨਾਲ ਵੀ ਜ਼ਰੂਰ ਜਾਣਕਾਰੀ ਲੈਵਾਂਗੇ ਕਿ ਆਖਿਰ ਉਹਨਾਂ ਵੱਲੋਂ ਕਿਸ ਤਰੀਕੇ ਦੇ ਨਾਲ ਇਹ ਸੜਕਾਂ ਪੱਟੀਆਂ ਗਈਆਂ ਅਤੇ ਫਿਰ ਕਿਉਂ ਵਿੱਚ ਵਿਚਾਲੇ ਇਹਨਾਂ ਦਾ ਕੰਮ ਛੱਡ ਕੇ ਲੋਕਾਂ ਦੀ ਜਾਨਾਂ ਨੂੰ ਖਤਰੇ ਦੇ ਵਿੱਚ ਪਾ ਦਿੱਤਾ ਗਿਆ ਜਾਂ ਕਿਸੇ ਰਾਜਨੀਤਿਕ ਦਬਾਅ ਦੇ ਚੱਲਦੇ ਇਹਨਾਂ ਸੜਕਾਂ ਨੂੰ ਵਿੱਚੇ ਹੀ ਰੋਕ ਦਿੱਤਾ ਗਿਆ, ਕਿਉਂਕਿ ਲੁਧਿਆਣੇ ਦੀਆਂ ਕਈ ਅਜਿਹੀਆਂ ਸੜਕਾਂ ਨੇ ਜੋ ਰਾਜਨੀਤੀ ਦੀ ਭੇਟ ਚੜ ਗਈਆਂ, ਜਿਨ੍ਹਾਂ ਦਾ ਕੁਝ ਹਿੱਸਾ ਤਾਂ ਬਣ ਜਾਂਦਾ ਹੈ ਅਤੇ ਕੁਝ ਹਿੱਸਾ ਵਿੱਚੇ ਹੀ ਛੱਡ ਦਿੱਤਾ ਜਾਂਦਾ ਹੈ, ਜਿਵੇਂ ਕਿ ਹੰਬੜਾ ਰੋਡ ਦੀ ਸੜਕ ਹੋਵੇ ਜਾਂ ਸ਼ਿਮਲਾਪੁਰੀ ਦੇ ਗੁਰਮੁਖ ਸਿੰਘ ਰੋਡ ਦੀ ਸੜਕ ਹੋਵੇ, ਜਿਨ੍ਹਾਂ ਦਾ ਕੁਝ ਹਿੱਸਾ ਤਾਂ ਬਣਾ ਦਿੱਤਾ ਗਿਆ ਅਤੇ ਕੁਝ ਹਿੱਸਾ ਵਿੱਚੇ ਹੀ ਛੱਡ ਦਿੱਤਾ ਜਾਂਦਾ ਹੈ। ਇੱਕ ਵਾਹਨ ਚਾਲਕ ਜੋ ਬਜ਼ੁਰਗ ਨੇ, ਜੋ ਇਸ ਸੜਕ ਤੋਂ ਗੁਜ਼ਰ ਕੇ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਉਹਨਾਂ ਦਾ ਕਿਸ ਤਰੀਕੇ ਦਾ ਇਸ ਸੜਕ ਦੇ ਉੱਤੇ ਹਾਲਾਤ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਨਾਮ ਹੈ ਤੁਹਾਡਾ?
ਦਰਬਾਰਾ ਸਿੰਘ।
ਤੁਸੀਂ ਇਹ ਹਾਈਵੇ ਦੇ ਉੱਤੇ ਆਏ ਹੋ, ਤੁਸੀਂ ਦੇਖਿਆ ਹੋਵੇਗਾ ਕਿ ਰਸਤੇ ਦੇ ਵਿੱਚ ਸੜਕ ਖਰਾਬ ਹੈ।
ਸੜਕ ਤੇ ਬਹੁਤ ਜ਼ਿਆਦਾ ਖਰਾਬ, ਅੱਜ ਦੀ ਖਰਾਬ ਨਹੀਂ ਇਹ, ਇਹਦੇ ਕਮ ਸੇ ਕਮ ਮਹੀਨਾ ਡੇਢ ਮਹੀਨਾ ਹੋ ਗਿਆ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਗਲਤ ਤਰੀਕੇ ਨਾਲ ਬਣਾਈ ਗਈ ਸੜਕ ਹੈ?
ਗਲਤ ਤਰੀਕੇ ਨਾਲ ਇਹਨਾਂ ਨੇ ਪੁੱਟ ਦਿੱਤੀ ਹੈ ਨਾ, ਪੁੱਟਦੇ ਨਾ ਉੱਪਰ ਹੀ ਲੇਅਰ ਲਾ ਦਿੰਦੇ।
ਹਾਂਜੀ, ਤੇ ਨਹੀਂ, ਇਹ ਸਰਦੀਆਂ ਦੇ ਵਿੱਚ ਪੁੱਟੀ ਗਈ, ਜਦ ਕਿ ਸਰਦੀਆਂ ਦੇ ਵਿੱਚ ਸੜਕ ਤੁਸੀਂ ਪੱਟ ਨਹੀਂ ਸਕਦੇ ਔਰ ਦੁਬਾਰਾ ਬਣਾਉਣੀ ਬਹੁਤ ਮੁਸ਼ਕਲ ਦਾ ਕੰਮ ਆ, ਲੇਕਿਨ ਪ੍ਰਸ਼ਾਸਨ ਨੇ ਇਹ ਗਲਤੀ ਕੀਤੀ ਕਿ ਨਹੀਂ?
ਬਿਲਕੁਲ ਗਲਤੀ ਕੀਤੀ ਆ, ਕਿਉਂਕਿ ਲੁੱਕ ਦਾ ਕੰਮ ਜਿਹੜਾ ਉਹ ਗਰਮੀਆਂ 'ਚ ਹੁੰਦਾ।
ਹਾਂਜੀ, ਤੇ ਇੱਥੇ ਹੁਣ ਤੁਹਾਨੂੰ ਲੱਗਦਾ ਨਹੀਂ ਕਿ ਇੱਥੇ ਆਏ ਦਿਨ ਇੱਥੇ ਸੜਕ ਹਾਦਸੇ ਹੋ ਰਹੇ ਨੇ, ਉਹ ਇੱਕ ਪ੍ਰਸ਼ਾਸਨ ਦੀ ਗਲਤੀ ਆ?
ਪ੍ਰਸ਼ਾਸਨ ਦੀ ਗਲਤੀ ਤੇ ਹੈ ਹੀ ਹੈ, ਹੁਣ ਆਪਾਂ ਆਮ ਆਦਮੀ ਕੀ ਕਰ ਸਕਦੇ?
ਨਹੀਂ, ਤੇ ਇਹ ਸੜਕ ਤੇ ਤੁਸੀਂ ਕਿੰਨੀ ਕੁ ਵਾਰੀ ਲੰਘਦੇ ਹੋ?
ਸਾਡਾ ਤਕਰੀਬਨ ਰੋਜ਼ ਦੇ 2-3 ਗੇੜੇ ਆ।
ਤੇ ਤੁਹਾਡੇ ਨਾਲ ਕਦੀ ਇਦਾਂ ਨਹੀਂ ਹੋਇਆ ਕਿ ਤੁਸੀਂ ਸੜਕ ਤੇ ਗਿਰਨ ਲੱਗੇ ਹੋਵੋ ਜਾਂ ਕਿਸੇ ਹੋਰ ਵਾਹਨ ਦੇ ਨਾਲ ਟਕਰਾਉਣ ਲੱਗੇ ਹੋਵੋ?
ਇਹ ਤਾਂ ਸੁਬਾਹ ਹੀ ਹਲੇ ਹੋਇਆ, ਸਵੇਰੇ ਹੀ ਹਲੇ।
ਅੱਜ ਸਵੇਰੇ ਹੀ? ਠੀਕ ਹੈ ਜੀ, ਉਹ ਕੀ ਹੋਇਆ ਸੀ ਤੁਹਾਡੇ ਨਾਲ ਹਾਦਸਾ?
ਕਿਵੇਂ ਮਤਲਬ ਸਕੂਟਰੀ ਤਿਲਕ ਕੇ ਪਾਸੇ ਹੋ ਗਈ, ਜਿੱਦਾਂ ਸਾਰੀ ਬਜਰੀ ਪਈ ਹੈ, ਬਜਰੀ ਤੋਂ ਜਦੋਂ ਕ੍ਰਾਸ ਕਰੀਦਾ ਜਾਮ ਲੱਗਾ ਸੀ ਬਹੁਤ ਤਕੜਾ, ਤੇ ਲਾਗੇ ਲਾਗੇ ਲੰਘਦੇ ਸੀ ਜੇ ਜਾਂਦੇ, ਤੇ ਇੱਕ ਮੈਂ ਡਿੱਗਣ ਲੱਗਾ, ਇੱਕ ਮੇਰੇ ਤੋਂ ਅੱਗੇ ਲੇਡੀਜ਼ ਸੀ ਉਹ ਡਿੱਗੀ।
ਠੀਕ ਹੈ, ਤੇ ਜਾਮ ਲੱਗ, ਅੱਛਾ ਜੀ, ਠੀਕ ਹੈ ਜੀ। ਤੇ ਤੁਹਾਨੂੰ ਲੱਗਦਾ ਨਹੀਂ ਕਿ ਸਰਦੀਆਂ 'ਚ ਇੱਕ ਪਾਸੇ ਤਾਂ ਧੁੰਦ ਇੰਨੀ ਆ, ਦੂਜੇ ਪਾਸੇ ਤੇ ਇਦਾਂ ਦੇ ਪ੍ਰਸ਼ਾਸਨ ਵੱਲੋਂ ਕੰਮ ਕੀਤੇ ਜਾ ਰਹੇ ਹਨ ਜੋ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਇਆ ਜਾਂਦਾ?
ਇਹ ਤਾਂ ਬਿਲਕੁਲ ਗਲਤੀ ਆ ਪ੍ਰਸ਼ਾਸਨ ਦੀ। ਪ੍ਰਸ਼ਾਸਨ ਇਸ ਚੀਜ਼ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਇੰਨੀ ਧੁੰਦ ਦੇ ਬਾਵਜੂਦ ਏਡੇ ਏਡੇ ਵੱਡੇ ਐਕਸੀਡੈਂਟ ਹੋਣ ਡਏ ਆ, ਤੇ ਆਪਾਂ ਕਮ ਸੇ ਕਮ ਆਪਣੀ ਸੇਫਟੀ, ਸੜਕਾਂ ਦੀ ਸੇਫਟੀ ਦੇ ਪ੍ਰਬੰਧ ਸਹੀ ਕਰੀਏ ਨਾ, ਕਿਉਂਕਿ ਸਰਦੀਆਂ ਦੇ ਵਿੱਚ ਇਹਨਾਂ ਨੂੰ ਸੜਕ ਜਿਹੜੀ ਪੁੱਟਣੀ ਨਹੀਂ ਚਾਹੀਦੀ। ਗਰਮੀਆਂ 'ਚ ਪੁੱਟਦੇ ਇੱਕ ਦਿਨਾਂ ਦਾ ਫਰਕ ਪੈਂਦਾ, ਇੱਕ ਧੁੰਦ ਦਾ ਜਿਹੜਾ ਇਹ ਘੱਟ ਜਾਂਦਾ।
ਜਿੱਦਾਂ ਕਿ ਤੁਸੀਂ ਬਜ਼ੁਰਗਾਂ ਤੋਂ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਉਹ ਅੱਜ ਸਵੇਰੇ ਹੀ ਇਸ ਸੜਕ ਦੇ ਉੱਤੇ ਹਾਦਸੇ ਦਾ ਸ਼ਿਕਾਰ ਹੋਣ ਲੱਗੇ ਸੀ, ਜਦ ਕਿ ਉਹਨਾਂ ਦੀ ਸਕੂਟਰੀ ਵੀ ਜੋ ਬਜਰੀ ਹੈ ਸੜਕ ਦੇ ਉੱਤੇ ਗਿਰੀ ਹੋਈ, ਉਸ ਦੇ ਨਾਲ ਸਲਿੱਪ ਹੋ ਜਾਂਦੀ ਹੈ। ਬਲਕਿ ਉਹੀ ਨਹੀਂ, ਉਹਨਾਂ ਦੇ ਨਾਲ 2-3 ਵਾਹਨ ਚਾਲਕ ਹੋਰ ਵੀ ਸੀ ਜਿਹੜੇ ਕਿ ਇਸ ਹਾਦਸੇ ਦਾ ਸ਼ਿਕਾਰ ਹੁੰਦੇ ਹੋਏ ਬਚੇ ਹਨ। ਲੇਕਿਨ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਤਰੀਕੇ ਨਾਲ ਰੋਜ਼ਾਨਾ ਹੀ ਦਰਜਨਾਂ ਦੇ ਕਰੀਬ ਇੱਥੇ ਸੜਕ ਦੇ ਉੱਤੇ ਹਾਦਸੇ ਹੋ ਰਹੇ ਹਨ, ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੁਕਾਨਦਾਰ ਨੇ ਜੋ ਇੱਥੇ ਹਾਈਵੇ ਦੇ ਉੱਤੇ ਜਿਹਨਾਂ ਦੀਆਂ ਦੁਕਾਨਾਂ ਨੇ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਜੀ ਆਪਣਾ ਨਾਮ ਦੱਸਿਓ।
ਪ੍ਰਿੰਸ ਸਿੰਘ ਨਾਮ ਹੈ ਜੀ, ਲਾਈਟਾਂ ਦੀ ਦੁਕਾਨ ਆ ਜੁਗਰਾਜ ਮੋਟਰ, ਦੁਗਰੀ ਰੋਡ ਤੇ।
ਤੇ ਤੁਸੀਂ ਦੇਖਿਆ ਹੋਵੇਗਾ ਕਿ ਹਾਈਵੇ ਦੇ ਉੱਤੇ ਪੁਲ ਬਣੇ ਹੋਏ ਨੇ, ਉੱਥੇ ਸੜਕਾਂ ਕਾਫੀ ਤੋੜ ਦਿੱਤੀਆਂ ਗਈਆਂ। ਇਹ ਕਿੰਨੀ ਦੇਰ ਦੀਆਂ ਤੋੜੀਆਂ ਹੋਈਆਂ?
ਭਾਈ ਇਹਨਾਂ ਨੂੰ 2 ਮਹੀਨੇ ਹੋ ਚੱਲੇ ਆ।
ਤੋੜੀਆਂ ਨੂੰ?
ਠੀਕ ਹੈ ਜੀ, ਇਹ ਸੜਕ ਇੱਥੋਂ ਦੀ ਲੈ ਕੇ ਉਹ ਪੁਲ ਤੱਕ ਟੁੱਟੀ ਹੋਈ ਆ ਸਾਰੀ ਸੜਕ।
ਠੀਕ ਹੈ ਜੀ,
ਇੱਥੇ ਬਹੁਤ ਲੋਕਾਂ ਦਾ ਐਕਸੀਡੈਂਟ ਹੁੰਦਾ ਵਾ, ਕਈ ਬਜ਼ੁਰਗ ਬੰਦੇ, ਕੋਈ ਕੁੜੀਆਂ, ਕੋਈ ਮੁੰਡੇ, ਬਹੁਤ ਲੋਕ ਡਿੱਗਦੇ ਇੱਥੇ।
ਹਾਂਜੀ। ਤੇ ਤੁਸੀਂ ਦੇਖਿਆ ਹੋਵੇਗਾ ਕਿ ਪਹਿਲਾਂ ਸੜਕ ਦੀ ਇੰਨੀ ਜ਼ਿਆਦਾ ਖਸਤਾ ਹਾਲਤ ਵੀ ਨਹੀਂ ਸੀ ਕਿ ਇਹਨੂੰ ਐਮਰਜੈਂਸੀ ਦੇ ਵਿੱਚ ਤੋੜਿਆ ਜਾ ਸਕਦਾ। ਤੁਸੀਂ ਪਹਿਲਾਂ ਦੇਖੀ ਹੋਣੀ ਹੈ ਸੜਕ?
ਭਾਜੀ ਇਹ ਰੋਡ ਪਹਿਲਾਂ ਬਹੁਤ ਮਤਲਬ ਠੀਕ ਠਾਕ ਸੀਗਾ, ਮਤਲਬ ਵਿੱਚ ਵਿੱਚ ਟੋਏ ਸੀਗੇ, ਤੇ ਇਹਨਾਂ ਨੂੰ ਚਾਹੀਦਾ ਕਿ ਬਣਾ ਦੇਣਾ ਚਾਹੀਦਾ ਬਹੁਤ, ਕਿਉਂਕਿ ਦਿੱਲੀ ਰੋਡ ਤੋਂ ਸਾਰਾ ਇੱਧਰ ਨੂੰ ਚੱਲਦਾ, ਉੱਧਰ ਨੂੰ ਘੱਟ ਚੱਲਦਾ ਰੋਡ ਦਿੱਲੀ ਵਾਲਾ।
ਹਾਂਜੀ ਹਾਂਜੀ ਹਾਂਜੀ।
ਇਹ ਜ਼ਿਆਦਾ ਰੋਡ ਚੱਲਣ ਲੱਗ ਪਿਆ, ਇਸ ਕਰਕੇ ਉਹਨਾਂ ਨੂੰ ਬਣਾਉਣਾ ਚਾਹੀਦਾ ਵਾ।
ਤੇ
ਇੱਧਰੋਂ ਹੀ ਸਾਰੇ ਕੰਮਾਂ ਕਾਰਾਂ 'ਤੇ ਜਾਂਦੇ ਆ, ਸਵੇਰੇ ਸਵੇਰੇ ਦਾ ਟਾਈਮ ਆ, ਤੁਹਾਨੂੰ ਪਤਾ ਧੁੰਦ ਦਾ ਟਾਈਮ ਆ, ਬਹੁਤ ਐਕਸੀਡੈਂਟ ਹੁੰਦੇ ਆ ਦਿਹਾੜੀ ਦੇ ਵਿੱਚ 10 ਐਕਸੀਡੈਂਟ ਹੋ ਜਾਂਦੇ ਆ।
ਹਾਂਜੀ, ਇਹ ਸੜਕ ਜੋ ਤੋੜੀ ਹੋਈ ਹੈ ਉਹਦੇ ਨਾਲ ਹੀ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਤੋਂ ਆਉਣ ਤੋਂ ਪਹਿਲਾਂ ਸਵੇਰੇ ਇੱਥੇ ਇੱਕ ਐਕਸੀਡੈਂਟ ਹੋ ਕੇ ਹਟਿਆ ਵਾ।
ਪਹਿਲਾਂ ਕਿਹਨਾਂ ਦਾ ਹੋਇਆ ਐਕਸੀਡੈਂਟ?
ਹਾਂਜੀ, ਹੋ ਕੇ ਹਟਿਆ ਵਾ। ਉਹ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਹੀ ਵੱਜਿਆ ਵਾ, ਸਿਰਫ ਉਹ ਟੋਏ ਕਰਕੇ, ਟੋਏ ਕਰਕੇ ਵੱਜਿਆ।
ਉਹ ਇਹ ਟੋਏ ਕਰਕੇ। ਤੇ ਇੱਥੇ ਜਿਹੜੀ ਬਜਰੀ ਵੀ ਸਾਈਡਾਂ ਦੇ ਉੱਤੇ ਗਿਰੀ ਹੋਈ ਹੈ, ਉੱਥੇ ਵੀ ਸਲਿੱਪ ਹੁੰਦੀ ਹੈ।
ਬਸ ਬਸ ਉਹ ਉਹੀ ਬਸ ਉੱਥੋਂ ਹੀ ਸਲੀਪਿੰਗ ਕੀਤਾ ਭਾਜੀ।
ਤੇ ਮਤਲਬ ਤੁਹਾਨੂੰ ਲੱਗਦਾ ਨਹੀਂ ਕਿ ਪ੍ਰਸ਼ਾਸਨ ਵੱਲੋਂ ਇੱਥੇ ਸਟਰੀਟ ਲਾਈਟਾਂ ਵੀ ਨਹੀਂ ਲੱਗੀਆਂ ਹੋਈਆਂ, ਰਾਤ ਨੂੰ ਕਾਫੀ ਹਨੇਰਾ ਹੁੰਦਾ?
ਕੁਛ ਨਹੀਂ ਲੱਗਿਆ ਭਾਜੀ, ਕੁਛ ਨਹੀਂ ਲੱਗਿਆ। ਫੁੱਟਬਾਲ ਦੇਖ ਸਕਦੇ ਹੋ ਤੁਸੀਂ, ਇਹ ਫੁੱਟਬਾਲ ਦੇ ਵਿੱਚ ਬਹੁਤ ਗੱਡੀਆਂ ਦਾ ਐਕਸੀਡੈਂਟ ਹੁੰਦਾ ਵਾ।
ਇਹ ਫੁੱਟਪਾਥ ਦੇ ਜੇ।
ਹਾਂਜੀ
ਤੇ ਨਹੀਂ ਇੱਥੇ ਕਦੀ ਜਿਹੜੇ ਇੱਥੋਂ ਦੇ ਐਮਐਲਏ ਨੇ ਜਾਂ ਹੋਰ ਰਾਜਨੇਤਾ, ਕਦੀ ਉਹਨਾਂ ਨੇ ਨਹੀਂ?
ਭਾਜੀ, ਇਹ ਗਲੀ 8 ਨੰਬਰ ਗਲੀ ਆ, ਠੀਕ ਹੈ।
ਹਾਂਜੀ
ਇਹ ਗਲੀ ਦੇ ਵਿੱਚ ਗਾਵੜੀਆ ਸਾਹਿਬ ਦਾ ਦਫ਼ਤਰ ਆ, ਉਹਨਾਂ ਨੂੰ ਵੀ ਕੋਈ ਹੈ ਨਹੀਂ ਫਿਕਰ ਟਕਾ, ਕੋਈ ਲੈਣਾ ਦੇਣਾ ਨਹੀਂ।
ਹਾਂਜੀ, ਕੋਈ ਲੈਣਾ ਦੇਣਾ ਨਹੀਂ।
ਵੇਖ ਲਓ, ਉਹਨਾਂ ਦੀ ਗਲੀ ਦੇ ਕੋਲ ਟੋਇਆ ਵਾ, ਰੋਡ ਆ, ਰੋਡ ਦੇ ਉੱਤੇ ਟੋਇਆ ਕੋਈ ਵੀ ਨਹੀਂ ਹੋਣਾ ਚਾਹੀਦਾ। ਆਹ ਦੇਖ ਲਓ, ਸਾਹਮਣੇ ਵੀ ਤੁਸੀਂ ਟੋਇਆ ਦੇਖ ਸਕਦੇ ਹੋ, ਉਹ ਰੋਡ ਦੇਖ ਸਕਦੇ ਹੋ ਉਹ ਤੱਕਰ, ਠੀਕ ਹੈ ਜੀ, ਸਾਰਾ ਟੁੱਟਾ ਹੋਇਆ ਵਾ।
ਹਾਂਜੀ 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 ਹਾਂਜੀ।
ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਲੋਕ ਬਹੁਤ ਤੇਜ਼ ਚਲਾਉਂਦੇ ਆ, ਰਾਤ ਨੂੰ ਦਿਖਦਾ ਨਹੀਂ, ਐਵੇਂ ਡਿੱਗ ਡਿੱਗ ਜਾਣ, ਕੁਛ ਵੀ ਹੋ ਸਕਦਾ ਵਾ।
ਤੇ ਕਦੀ ਤੇ ਰਾਤ ਨੂੰ ਤੇ ਇੱਥੇ ਧੁੰਦ ਵੀ ਜ਼ਿਆਦਾ ਹੁੰਦੀ ਹੈ, ਉਹਦੇ ਵਿੱਚ ਤਾਂ ਜ਼ਿਆਦਾ ਹੁੰਦੇ ਆ।
ਪੂਰੀ ਧੁੰਦ ਹੁੰਦੀ ਆ ਭਾਜੀ, ਕੁਛ ਨਹੀਂ ਦਿਖਦਾ ਬੰਦੇ ਨੂੰ, ਬੰਦਾ ਨਹੀਂ ਦਿਖਦਾ ਹੈਗਾ ਜੀ।
ਤੇ ਤੁਹਾਨੂੰ ਇੱਥੇ ਤਾਂ ਰਾਜਨੇਤਾ ਰੋਜ਼ ਹੀ ਇਹਨਾਂ ਸੜਕਾਂ ਦੇ ਉੱਤੋਂ ਲੰਘਦੇ ਆ, ਕਦੀ ਉਹਨਾਂ ਨੇ ਤਾਂ ਵੀ ਨਹੀਂ,
ਮੈਂ ਕਿਹਾ ਭਾਜੀ ਦਿਹਾੜੀ 'ਚ ਮੈਂ ਘੱਟੋ ਘੱਟ ਨਹੀਂ 50 50 ਜਣੇ ਲੰਘ ਜਾਂਦੇ ਹੋਣੇ ਦਿਹਾੜੀ ਦੇ ਵਿੱਚ।
ਮੰਤਰੀ ਜਿਹੜੇ ਲੰਘਦੇ ਨੇ ਤੇ ਤਾਂ ਵੀ ਨਹੀਂ ਉਹਨਾਂ ਨੇ ਧਿਆਨ ਦਿੱਤਾ।
ਹਾਂਜੀ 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 ਹਾਂਜੀ। ਮੈਂ ਕਿਹਾ ਹਾਂਜੀ ਭਾਜੀ।
ਜਿੱਦਾਂ ਕਿ ਤੁਸੀਂ ਦੁਕਾਨਦਾਰਾਂ ਤੋਂ ਸੁਣਿਆ ਕਿ ਉਹਨਾਂ ਨੇ ਕਿਹਾ ਕਿ ਇੱਥੇ ਨੇੜੇ ਹੀ ਜੋ ਇਸ ਵਾਰਡ ਦੇ ਕੌਂਸਲਰ ਨੇ, ਜੋ ਸਾਬਕਾ ਕੌਂਸਲਰ ਨੇ ਰਖਵਿੰਦਰ ਸਿੰਘ ਗਾਵੜੀਆ, ਉਹਨਾਂ ਦਾ ਘਰ ਇੱਕਦਮ ਨਾਲ ਹੈ ਹਾਈਵੇ ਦੇ, ਲੇਕਿਨ ਉਸ ਤੋਂ ਬਾਵਜੂਦ ਵੀ ਉਹਨਾਂ ਨੇ ਵੀ ਕਦੀ ਅੱਜ ਤੱਕ ਇੱਥੇ ਧਿਆਨ ਨਹੀਂ ਦਿੱਤਾ। ਅਤੇ ਉਹਨਾਂ ਨੇ ਕਿਹਾ ਕਿ ਅੱਜ ਸਵੇਰੇ ਹੀ ਇੱਥੇ ਇੱਕ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਇੱਕ ਵਾਹਨ ਚਾਲਕ ਜ਼ਖਮੀ ਹੋ ਗਿਆ ਸੀ। ਜਦ ਕਿ ਉਹਨਾਂ ਨੇ ਇਹ ਵੀ ਦੱਸਿਆ ਕਿ ਅੱਜ ਤੱਕ ਇਹਨਾਂ ਹਾਈਵੇਆਂ ਨੂੰ ਰਾਜਨੇਤਾਵਾਂ ਵੱਲੋਂ ਲਵਾਰਿਸ ਤਰੀਕੇ ਦੇ ਨਾਲ ਛੱਡਿਆ ਹੋਇਆ ਹੈ। ਇੱਥੇ ਅਗਰ ਕੋਈ ਚੀਜ਼ ਟੁੱਟ ਜਾਵੇ, ਅਗਰ ਕੋਈ ਖੱਡਾ ਪੈ ਜਾਵੇ ਤਾਂ ਕਈ ਕਈ ਮਹੀਨਿਆਂ ਤੱਕ ਉਹਨੂੰ ਠੀਕ ਵੀ ਨਹੀਂ ਕੀਤਾ ਜਾਂਦਾ। ਲੇਕਿਨ ਇਹ ਵੱਡੇ ਸਵਾਲ ਖੜੇ ਹੁੰਦੇ ਨੇ। ਆਮ ਆਦਮੀ ਪਾਰਟੀ ਵੱਲੋਂ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਵੱਲੋਂ ਵਿਕਾਸ ਕੀਤੇ ਜਾਣਗੇ, ਜੋ ਪੰਜਾਬ ਨੂੰ ਹੈ ਇੱਕ ਨਵੀਂ ਨੁਹਾਰ ਦਿੱਤੀ ਜਾਵੇਗੀ, ਲੇਕਿਨ ਦੂਜੇ ਪਾਸੇ ਲਗਾਤਾਰ ਇੱਥੇ ਐਕਸੀਡੈਂਟ ਹੁੰਦੇ ਪਏ ਨੇ। ਇਸ ਤਰਫ ਤਾਂ ਕਿਸੇ ਰਾਜਨੇਤਾ ਵੱਲੋਂ, ਜੋ ਆਮ ਆਦਮੀ ਪਾਰਟੀ ਦੇ ਵੱਡੇ ਰਾਜਨੇਤਾ ਕਹੇ ਜਾਂਦੇ ਨੇ, ਉਹਨਾਂ ਵੱਲੋਂ ਧਿਆਨ ਨਹੀਂ ਦਿੱਤਾ ਜਾ ਰਿਹਾ, ਜਦ ਕਿ ਦੂਜੇ ਪਾਸੇ ਅਧਿਕਾਰੀਆਂ ਵੱਲੋਂ ਵੀ ਇਸ ਦੀ ਲਾਪਰਵਾਹੀ ਵਰਤੀ ਜਾ ਰਹੀ ਹੈ। ਕਿਤੇ ਨਾ ਕਿਤੇ ਇੱਥੇ ਲਗਾਤਾਰ ਹਾਦਸੇ ਹੁੰਦੇ ਪਏ ਨੇ, ਇੱਥੇ ਆਏ ਦਿਨ ਐਕਸੀਡੈਂਟ ਇੱਥੇ ਹੁੰਦੇ ਹੀ ਰਹਿੰਦੇ ਨੇ, ਜਿਸ ਤੋਂ ਬਾਵਜੂਦ ਵੀ ਇਸ ਤਰਫ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਹੁਣ ਦੇਖਣਾ ਹੋਵੇਗਾ ਕਿ ਰਾਜਨੇਤਾ ਤੇ ਅਧਿਕਾਰੀਆਂ ਵੱਲੋਂ ਇਹ ਹਾਈਵੇ ਨੂੰ ਬਣਾਉਣ ਦੇ ਵਿੱਚ ਕਿੰਨੀ ਕੁ ਲਾਪਰਵਾਹੀ ਹੋਰ ਵਰਤੀ ਜਾਏਗੀ ਜਾਂ ਇਸ ਦੇ ਉੱਤੇ ਤੁਰੰਤ ਕੋਈ ਨਾ ਕੋਈ ਸਮਾਧਾਨ ਕੱਢਿਆ ਜਾ ਸਕੇਗਾ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਇਹ ਨੈਸ਼ਨਲ ਹਾਈਵੇ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਵਾਹਨ ਚਾਲਕ ਨਿਕਲਦੇ ਨੇ ਅਤੇ ਇਹ ਵੀ ਕਿਹਾ ਜਾ ਰਿਹਾ ਹੈ 50 ਤੋਂ 60 ਜੋ ਰਾਜਨੇਤਾ ਨੇ ਜਾਂ ਮੰਤਰੀ ਨੇ ਇਸੇ ਹੀ ਹਾਈਵੇ ਦੇ ਉੱਤੋਂ ਨਿਕਲਦੇ ਨੇ। ਤੁਹਾਨੂੰ ਇਸ ਸੰਬੰਧ ਦੇ ਵਿੱਚ ਹੋਰ ਵੀ ਅਪਡੇਟ ਦਿੰਦੇ ਰਵਾਂਗੇ, ਜੁੜੇ ਰਹੋ Jan Hetaishi ਦੇ ਨਾਲ।